ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅਹਿਮ ਖਬਰ ਤੇ ਚਰਚਾ ਕਰਾਂਗੇ ਜੋ ਕਿ 26 ਜਨਵਰੀ ਦੇ ਉੱਤੇ ਪੰਜਾਬ ਦੀ ਝਾਕੀ ਨੂੰ ਬਾਹਰ ਕਰ ਦਿੱਤਾ ਗਿਆ, ਜਿਹਦੇ ਚੱਲਦੇ Sunil Jakhar ਵੱਲੋਂ ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਕੀਤੇ ਗਏ ਸੀ ਵੀ ਝਾਕੀ ਤਾਂ ਨਹੀਂ ਵਿੱਚ ਰੱਖੀ 26 ਜਨਵਰੀ ਦੇ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ Arvind Kejriwal ਦੀ ਫੋਟੋ ਸੀ, ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਹੈ ਜੇ ਜਾਖੜ ਸਾਹਿਬ ਸਾਬਿਤ ਕਰ ਦੇਣ ਤਾਂ ਮੈਂ ਸਿਆਸਤ ਛੱਡ ਦੂੰਗਾ, ਨਹੀਂ ਇਹ ਪੰਜਾਬ ਨਾ ਕੇ ਵੜਨ। ਇਸ ਤੇ ਪ੍ਰਤੀਕਰਮ ਦੇਣਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਜੀ ਢਿੱਲੋਂ ਸਾਹਿਬ।
ਦੇਖੋ, ਇਸ ਮਾਮਲੇ ਨੂੰ ਲੈ ਕੇ ਸਿਆਸਤ ਇੱਕ ਤਰ੍ਹਾਂ ਨਾਲ ਗਰਮਾਈ ਹੋਈ ਹੈ। Sunil Jakhar ਜਿਹੜੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ
ਜੀ,
ਉਹਨਾਂ ਨੇ ਮਸਲਾ ਉਠਾਤਾ ਕਿ ਮੁੱਖ ਮੰਤਰੀ Arvind Kejriwal ਦਿੱਲੀ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀਆਂ ਤਸਵੀਰਾਂ ਲਾਈਆਂ ਗਈਆਂ ਸਨ। ਇਹਦੇ ਜਵਾਬ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਕਿਹਾ ਕਿ ਅਸੀਂ ਤਿੰਨ ਡਿਜ਼ਾਈਨ ਬਣਾ ਕੇ ਭੇਜੇ ਸੀ, ਕੇਂਦਰ ਸਰਕਾਰ ਨੂੰ 4 ਅਗਸਤ ਨੂੰ ਪੱਤਰ ਲਿਖਿਆ ਸੀ ਤੇ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਪੁੱਛਿਆ ਗਿਆ ਸੀ ਕਿ ਤੁਸੀਂ 26 ਜਨਵਰੀ ਤੇ ਝਾਕੀ ਲਾਉਣਾ ਚਾਹੁੰਦੇ ਹੋ। ਕਹਿੰਦੇ 4 ਅਗਸਤ ਨੂੰ ਅਸੀਂ ਉਹਦਾ ਜਵਾਬ ਦਿੱਤਾ ਸੀ ਕਿ ਹਾਂ, ਅਸੀਂ ਲਾਉਣਾ ਚਾਹੁੰਦੇ ਹਾਂ
ਜੀ।
ਉਹਦੇ ਵਿੱਚ ਤਿੰਨ ਡਿਜ਼ਾਈਨ ਭੇਜੇ ਸੀ, ਇੱਕ ਵਿੱਚ ਪੰਜਾਬ ਦੀਆਂ ਕੁਰਬਾਨੀਆਂ, ਸ਼ਹਾਦਤਾਂ ਤੇ ਇਤਿਹਾਸ, ਦੂਜੀ ਦੇ ਵਿੱਚ ਮਾਈ ਭਾਗੋ ਜਿਹੜੇ ਪਹਿਲੇ ਸਿੱਖ ਔਰਤ ਯੋਧਾ ਸ਼ਖਸੀਅਤ ਸਨ, ਤੀਜੇ ਵਿੱਚ ਪੰਜਾਬ ਦੇ ਅਮੀਰ ਵਿਰਸੇ ਤੇ ਇਤਿਹਾਸ ਨੂੰ ਦਰਸਾਇਆ ਗਿਆ ਸੀ। ਇਸ ਤੋਂ ਇਲਾਵਾ ਕੁਝ ਨਹੀਂ ਸੀ। ਉਧਰੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਦੂੰ ਗਾਹਾਂ ਕਦਮ ਚੱਕਤਾ। ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਪੱਤਰ ਲਿਖਤਾ
ਜੀ
ਕਿ ਪ੍ਰਧਾਨ ਮੰਤਰੀ ਸਾਹਿਬ, ਆ ਧੱਕਾ ਹੋ ਰਿਹਾ ਇਹਦੇ ਨਾਲ, ਕਿਉਂਕਿ ਉਹ ਹਾਲੇ ਵੀ ਆਸਵੰਦ ਹੈ ਕਿ ਸ਼ਾਇਦ ਅਕਾਲੀ ਭਾਜਪਾ ਜਾਂ ਭਾਜਪਾ ਅਕਾਲੀ ਕਿਤੇ ਗੁਣਾ ਪਈ ਨਾ ਜਾਵੇ ਇਸ ਗੱਲ ਤੇ।
ਜੀ।
ਅੱਜ Bhagwant Mann ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ, ਕਿ ਤੁਸੀਂ ਸਾਬਤ ਕਰ ਦਿਓ ਕਿ ਉਹ ਤਸਵੀਰਾਂ ਸੀ, ਮੈਂ ਸਿਆਸਤ ਛੱਡ ਦਿਆਂਗਾ। ਤਾਂ ਬਹੁਤ ਨੇ ਕਿਹਾ ਪਹਿਲਾਂ ਸਿਆਸਤ ਛੱਡ ਦਿਆਂਗੇ। ਇੱਥੇ ਤਾਂ ਇੱਕ ਵਾਰੀ ਟੌਹੜਾ ਸਾਹਿਬ ਦੇ ਭੋਗ ਤੇ ਅਕਾਲੀ ਦਲ ਦੇ ਆਗੂਆਂ ਨੇ ਕਹਤੇ ਕਿ ਅਸੀਂ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ, ਮਰਾਂਗੇ ਉਹਨਾਂ ਦੇ ਪਿੱਛੇ। ਮਗਰੋਂ ਸਿਮਰਨਜੀਤ ਸਿੰਘ ਮਾਨ ਬੋਲੇ, ਉਹ ਕਹਿੰਦੇ ਇਹਨਾਂ ਅਕਾਲੀਆਂ ਦਾ ਵਿਸ਼ਵਾਸ ਨਾ ਕਰਿਓ, ਇਹ ਕੋਈ ਨਹੀਂ ਮਰਨ ਮੁਰਨ ਵਾਲੇ, ਇਹ ਦਿਖਾਵੇ ਕਰਦੇ ਐ। ਇਹ ਵੀ ਸਿਆਸਤ ਦੇ ਵਿੱਚ ਉਲਝ ਗਿਆ ਸੋ ਹੁਣ ਮੁੱਖ ਮੰਤਰੀ ਸਾਹਿਬ ਸੱਚੇ ਹੈ ਕਿ ਜਾਖੜ ਸਾਹਿਬ ਸੱਚੇ ਹੈ?
ਜੀ।
ਪਰ ਇੱਕ ਸਵਾਲ ਸਿਆਸੀ ਹਲਕਿਆਂ 'ਚ ਉੱਠਿਆ ਹੋਇਆ, ਮਾਲਵਿੰਦਰ ਸਿੰਘ ਕੰਗ ਸਾਹਿਬ ਨੇ ਜਦੋਂ ਕੱਲ ਪ੍ਰੈਸ ਕਾਨਫਰੰਸ ਕੀਤੀ ਆਪ ਦੇ ਬੁਲਾਰੇ ਨੇ, ਆ ਜਿਹੜੀ ਗੱਲ ਅੱਜ ਮਾਨ ਸਾਹਿਬ ਨੇ ਕਹੀ ਹੈ, ਇਹ ਗੱਲ ਕੱਲ ਉਹਨਾਂ ਨੇ ਕਹੀ ਨਹੀਂ।
ਕਿਉਂ ਨਹੀਂ ਕਹੀ? ਕਹਿਣੀ ਚਾਹੀਦੀ ਸੀ ਜੇ ਉੱਥੇ ਪਹਿਲਾਂ ਭੇਜਿਆ ਹੋਇਆ ਉਹਨਾਂ ਨੂੰ ਬੁਲਾਰੇ ਨੇ, ਉਹਨਾਂ ਕੋਲ ਜਾਣਕਾਰੀ ਪੂਰੀ ਹੋਣੀ ਚਾਹੀਦੀ ਹੈ।
ਜੀ।
ਕਈ ਵਾਰੀ ਬੁਲਾਰੇ ਹੀ ਭੁਲੇਖੇ ਪਾ ਦਿੰਦੇ ਨੇ।
ਜੀ, ਖਬਰ ਦੀ ਅਪਡੇਟ ਦੇ ਵਿੱਚ ਨੇ ਨਵੀਆਂ ਤੇ ਤਾਜ਼ਾ ਖਬਰਾਂ ਦੇਖਣੇ, ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।